ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਦੋਸਤੋ, ਆਪਣੇ ਸਫ਼ਰ ਦਾ ਜਿਹੜਾ ਹੈਗਾ ਤੀਸਰੇ ਦਿਨ ਦੀ ਸ਼ੁਰੂਆਤ ਹੈ ਤੇ ਮਾਰਨਿੰਗ ਜਿਹੜਾ ਹੈਗਾ ਉੱਠ ਗਏ ਹੋਏ। ਮਾਰਨਿੰਗ ਵਿਊ ਜਿਹੜਾ ਇੱਥੋਂ ਦਾ ਸਾਂਗਲਾ ਵੈਲੀ, ਕਿਆ ਖੂਬਸੂਰਤ ਵਿਊ। ਪਹਾੜੀ ਕਾਂ ਜਿਹੇ ਉੱਠ ਗਏ ਆ। ਇੱਧਰ ਵੀ ਬੈਠਾ ਨੇ। ਪਤਾ ਨਹੀਂ ਕੀ ਗੱਲ, ਜਦੋਂ ਉਹਨਾਂ ਦੀ ਫੋਟੋ ਜਿਹੀ ਖਿੱਚੀ ਦੀ ਆ, ਵੀਡੀਓ ਜਿਹੀ ਬਣਾਈ ਦੀ ਆ, ਵੇਖ ਲਓ ਪਹਾੜ ਜਿਹੜੇ ਹੈਗੇ ਬੱਦਲਾਂ ਨਾਲ ਢੱਕੇ ਹੋਏ। ਆਪਾਂ ਇੱਧਰ ਨੂੰ ਆਪਾਂ ਵੀ ਜਾਣਾ ਵਾ ਅੱਜ। ਇੱਧਰ ਨੂੰ ਬੱਦਲ ਜਿਹੇ ਹੇਠਾਂ ਨੂੰ ਆਈ ਜਾਂਦੇ ਆ। ਮੌਸਮ ਭਿਆਨਕ ਹੀ ਹੈ। ਬਾਈਕ ਚਲਾਉਣ ਲਈ। ਚਲੋ ਬਾਕੀ ਦੇਖਦੇ ਹਾਂ।
ਅਗਲਾ ਸਫ਼ਰ ਜਿਹੜਾ ਹੈਗਾ ਆ, ਉਹ ਸਾਂਗਲਾ ਤੋਂ ਚਿਤਕੁਲ ਦਾ। ਬਸ ਰੈਡੀ ਆ, ਨਿਕਲਣ ਲੱਗੇ ਆ। ਤੇ ਮੋਟਰਸਾਈਕਲ ਦੀ ਚੈਨ ਚੂਨ ਸਾਫ਼ ਕਰਨ ਵਾਲੀ ਸੀਗੀ, ਉਹ ਆਪਾਂ ਕਰ ਲਈ ਆ। ਤੇ ਰਾਈਡਰ ਲੋਕ ਆ ਰਹੇ ਆ ਉਧਰੋਂ, ਚਿਤਕੁਲ ਤੋਂ ਵਾਪਸ ਆ ਰਹੇ ਆ, ਆਪਾਂ ਜਾ ਰਹੇ ਆ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਗੱਲ ਹੈ ਵੀ ਦੁਨੀਆ ਇੱਕ ਐਸਾ ਜੰਕਸ਼ਨ ਹੈ, ਕੋਈ ਆਉਂਦਾ ਕੋਈ ਜਾਂਦਾ। ਸੋ ਆਪਣੀ ਤਿਆਰੀ ਹੈ ਚਿਤਕੁਲ ਨੂੰ। ਇੱਕ ਬੈਗ ਆਪਣੇ ਕੋਲ ਹੋਰ ਹੈਗਾ ਕੈਮਰਾਮੈਨ ਦੇ ਮੋਢਿਆਂ ਤੇ, ਉਹ ਜੇ ਆਪਾਂ ਨੂੰ ਲੋੜ ਹੋਈ ਤੇ ਆਪਾਂ ਉਹ ਵੀ ਬੰਨ੍ਹ ਲਾਂਗੇ ਨਾਲ। ਬੰਨ੍ਹਣਾ ਪੈਣਾ ਵਾ ਹੁਣ, ਕੈਮਰਾਮੈਨ ਵੀ ਕਹਿੰਦਾ ਥੱਕ ਗਿਆ। ਚਲੋ ਜੀ, ਆ ਜਾਓ। ਉਹ ਸਾਹਮਣੇ ਹੋਟਲ ਆ ਜਿੱਥੇ ਆਪਾਂ ਰੁਕੇ ਸੀਗੇ, ਪੈਰਾਡਾਈਸ ਹੋਟਲ। ਤੇ ਚਲੋ ਵੀ ਆ ਜਾਓ। ਲਓ ਵੀ, ਆਪਣਾ ਜਿਹੜਾ ਹੈਗਾ ਚਿਤਕੁਲ ਦਾ ਸਫ਼ਰ ਸਾਂਗਲਾ ਤੋਂ ਚੱਲ ਪਿਆ ਜੀ। ਆ ਪੁਲ ਆ ਗਿਆ ਤੇ ਇੱਧਰਲੇ ਪਾਸੇ ਵੇਖੋ ਇੱਕ ਵਾਰੀ ਵਾਦੀਆਂ ਤੇ ਅਗਲੇ ਪਾਸੇ ਚੇਤਾਵਨੀ ਦਿੱਤੀ ਹੈਗੀ ਆ, ਪਵਿੱਤਰ ਸਥਲ ਜਿਹੜੇ ਹੈਗੇ ਆ। ਲੰਘ ਜਾ ਬਈ ਵੇਖੋ। ਅਗਲੇ ਪਾਸੇ ਮੰਦਿਰ ਵੀ ਬਣਾਇਆ ਜੇ ਜੀ, ਹਰ ਹਰ ਮਹਾਦੇਵ।
ਅੱਗੇ ਸ਼ਿਵ ਜੀ ਭਗਵਾਨ ਦੀ ਮੂਰਤੀ ਰੱਖੀ ਹੋਈ ਆ ਜੀ ਵਿੱਚ, 2 ਨੰਬਰ ਤੇ ਕਰਕੇ ਦਰਸ਼ਨ ਕਰਾ ਲਓ ਸੰਗਤਾਂ ਨੂੰ। ਤੇ ਯਾਰ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਕਿ ਪਿੱਛੇ ਨਾ ਪੜ੍ਹਿਆ ਸੀਗਾ ਮੈਂ, ਉਹ ਕੈਪਚਰ ਨਹੀਂ ਕੀਤਾ ਗਿਆ, ਅੱਗੇ ਨਿਕਲ ਗਏ ਸੀਗੇ, ਕਿ ਇੱਧਰ ਜੇ ਕੋਈ ਜੜੀਆਂ ਬੂਟੀਆਂ ਨੂੰ ਪੁੱਟਦਾ ਜਾਂ ਬਿਨਾਂ ਪਰਮਿਸ਼ਨ ਤੋਂ ਤੋੜਦਾ ਫੜਿਆ ਗਿਆ ਜਾਂ ਨੁਕਸਾਨ ਕਰਦਾ, ਨੁਕਸਾਨ ਹੀ ਮੰਨਦੇ ਆ ਉਹ ਜੇ ਕੋਈ ਤੋੜਦਾ ਵੀ ਆ ਤੇ, ਕਿ ਬਾਹਰ ਦਾ ਬੰਦਾ ਕੋਈ ਨਹੀਂ ਆ ਕੇ ਇੱਥੇ ਤੋੜ ਕਰ ਸਕਦਾ। ਤੇ ਉਹਨੂੰ 20,000 ਰੁਪਇਆ ਜੁਰਮਾਨਾ। ਤੇ ਇੱਕ ਬੜੀ ਖੂਬਸੂਰਤ ਜਿਹੀ ਚੀਜ਼ ਲਿਖੀ ਹੋਈ ਸੀ ਵੀ ਇਹਨਾਂ ਨੂੰ ਨਾਲ ਦੀ ਨਾਲ ਹੀ ਭਗਵਾਨ ਦੇ ਸਾਹਮਣੇ ਪੇਸ਼ ਕੀਤਾ ਜਾਊਗਾ। ਤੇ ਬਾਕੀ ਇਹ ਪਹਾੜ ਜਿਹੜੇ ਹੈਗੇ ਆ, ਪੱਥਰ ਡਿੱਗਣ ਦਾ ਖਤਰਾ, ਹਰ ਜਗ੍ਹਾ ਤੇ ਚੇਤਾਵਨੀ ਲਿਖੀ ਹੋਈ ਆ। ਸਾਂਗਲਾ ਤੱਕ ਤਾਂ ਫਿਰ ਵੀ ਥੋੜ੍ਹਾ ਬਹੁਤ ਠੀਕ ਸੀਗਾ, ਪਰ ਇੱਥੇ ਹੁਣ ਜ਼ਿਆਦਾ ਆਪਾਂ ਨੂੰ ਉੱਪਰ ਨੂੰ ਜਾਣਾ ਆ। ਲਾਸਟ ਪਿੰਡ ਆ ਇਸ ਸਾਈਡ ਤੇ। ਇੰਡੀਆ ਦਾ ਲਾਸਟ ਪਿੰਡ ਆ ਇਹ। ਇਹ ਸਾਂਗਲਾ ਵੈਲੀ ਆ ਜੀ। ਤੇ ਜਿਹੜੀ ਤੁਹਾਨੂੰ ਕੱਲ੍ਹ ਉਹ ਵਿਖਾਈ ਸੀਗੀ ਉਹ ਡੈਮ, ਨਹੀਂ, ਡੈਮ ਨਹੀਂ ਯਾਰ, ਉਹ ਜਿਹੜਾ ਜਿੱਥੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀਗਾ, ਉਹ ਕਰਚਮ ਡੈਮ ਤੋਂ ਬਾਅਦ ਸਾਂਗਲਾ ਸਟਾਰਟਿੰਗ ਹੁੰਦਿਆਂ ਹੀ ਉਹ ਬਸਪਾ ਰਿਵਰ ਸੀਗੀ ਯਾਰ, ਹਨਾ। ਤੇ ਬਸਪਾ ਰਿਵਰ ਜਿਹੜੀ ਜਾ ਕੇ ਅੱਗੇ ਉਹ ਫਿਰ ਉਹ ਆਪਣੇ ਸਤਲੁਜ ਰਿਵਰ ਦੇ ਵਿੱਚ ਪੈ ਜਾਂਦੀ ਆ। ਤੇ ਆਹ ਇੱਧਰ ਦਾ ਜਿਹੜਾ ਹੈਗਾ ਆ ਵਿਊ, ਆਹ ਰੋਡ ਇਦਾਂ ਦੇ ਜੇ, ਉਹਨਾਂ ਨੇ ਹਦਾਇਤ ਲਿਖੀ ਹੋਈ ਆ ਕਿ ਹਰ ਮੋੜ ਤੇ ਜਿਹੜਾ ਹੈਗਾ ਹਾਰਨ ਜ਼ਰੂਰ ਜ਼ਰੂਰ ਯੂਜ਼ ਕਰਨਾ, ਹਾਰਨ ਮਾਰੋ ਜ਼ਰੂਰ। ਇੱਥੇ ਤਾਂ ਭਾਈ ਕਾਹਲੀ ਕਰਨ ਦਾ ਕੋਈ ਮਤਲਬ ਨਹੀਂ ਜੀ। ਉਹ ਕਹਾਵਤ ਸਹੀ ਆ, ਕਾਹਲੀ ਕਾਹਲੇ ਕੰਮ ਕਦੇ ਨਾ ਹੋਏ, ਹਨਾ। ਕਾਹਲੀ ਅੱਗੇ ਟੋਏ ਤੇ ਕਾਹਲੇ ਕੰਮ ਕਦੇ ਨਾ ਹੋਏ। ਤਾਂ ਥੱਲੇ ਜਿਹੜਾ ਹੈਗਾ ਇੱਕ ਯਾਰ ਵਿੱਚ ਰਕਸ਼ਮ ਪਿੰਡ ਆਉਂਦਾ ਆ, ਉੱਥੇ ਜਾਣ ਦਾ ਅੱਜ ਪਲਾਨ ਨਹੀਂ ਹੈਗਾ। ਜੇ ਕਿਤੇ ਪ੍ਰਮਾਤਮਾ ਨੇ ਗਾਂਹ ਕੰਮ ਕੀਤਾ ਮਿਹਰ ਫੇਰ ਤੇ ਫੇਰ ਬਣਾਵਾਂਗੇ। ਉਹ ਵੀ ਕਹਿੰਦੇ ਆ ਬਹੁਤ ਖੂਬਸੂਰਤ ਆ। ਤੇ ਔਰ ਜਿਹੜੀ ਇਹ ਬਸਪਾ ਰਿਵਰ ਆ, ਉਹ ਬਿਲਕੁਲ ਉਹਦੇ ਉੱਤੇ ਵਸਿਆ ਹੋਇਆ। ਜਿਹੜਾ ਚਿਟਕੁਲ ਆ, ਉਹ ਵੀ ਵੈਸੇ ਉੱਥੇ ਆਪਾਂ ਜਾਣਾ ਵਾ ਉਸੇ ਨਹਿਰ ਜਿਹੀ ਤੇ, ਰਿਵਰ ਤੇ।
ਕਿਸੇ ਵੇਲੇ ਯਾਰ ਧਿਆਨ ਚੋਂ ਵੀ ਨਿਕਲ ਜਾਂਦਾ ਹਾਰਨ ਮਾਰਨਾ। ਬਾਕੀ ਸ਼ੁਕਰ ਹੈ ਅੱਜ ਸਾਨੂੰ ਦੋ ਤਿੰਨ ਰਾਈਡਰ ਮਿਲੇ ਆ, ਦਿਖੇ ਆ। ਲਓ ਜੀ, ਹੋਰ ਰਾਈਡਰਸ ਆਉਂਦੇ ਪਏ ਆ। ਨਹੀਂ ਤੇ ਯਾਰ ਕੱਲ੍ਹ ਤੇ ਐ ਲੱਗਣ ਡਿਆ ਸੀ ਵੀ ਮੋਟਰਸਾਈਕਲ ਤੇ ਅਸੀਂ ਇਕੱਲੇ ਕਮਲਿਆਂ ਵਾਂਗੂ ਤੁਰੇ ਫਿਰਦੇ ਆ, ਪਰ ਸਾਡੇ ਵਰਗੇ ਕਮਲੇ ਹੋਰ ਵੀ ਹੈਗੇ ਆ। ਚਲੋ ਠੀਕ ਹੈ ਜੀ। ਲਓ ਵੀ ਆਪਾਂ Chhitkul ਤੋਂ 1 ਕਿਲੋਮੀਟਰ ਰਹਿੰਦੇ ਆ ਤੇ ਬਾਰਿਸ਼ ਹੋਣ ਲੱਗ ਗਈ ਆ। ਅਜੇ ਵੈਸੇ ਥੋੜੀ ਥੋੜੀ ਆ, ਰੇਨ ਲਾਈਨਰ ਦੀ ਅਜੇ ਜ਼ਰੂਰਤ ਨਹੀਂ ਲੱਗੀ। ਉਹ ਸਾਹਮਣੇ Chitkul ਆ ਗਿਆ ਤੇ 11,320 ਫੁੱਟ ਉੱਚਾ ਜੇ India's last village Chitkul। ਬਾਰਿਸ਼ ਜੀ ਇੱਕਦਮ ਹੋਣ ਲੱਗ ਗਈ, ਠੰਡ ਵੱਧ ਗਈ ਆ ਯਾਰ। ਤੇ ਜ਼ਿਆਦੀ ਉਚਾਈ ਤੇ ਆਉਣ ਦੇ ਕਰਕੇ ਸ਼ਾਇਦ ਸਿਰ ਵੀ ਦਰਦ ਹੋਣ ਲੱਗ ਗਿਆ। ਲੋ ਵੀ ਆ Chitkul ਦੀ, Chitkul ਤਾਂ ਵੇਖਿਓ ਹਰੇ ਭਰੇ ਟੇਪਰ ਜਿਹੇ ਵਾਲੇ ਆ ਖੇਤ, ਘਾਹ ਘੂ ਕੇ ਪਤਾ ਨਹੀਂ ਕੀ ਇਹਨਾਂ ਨੇ ਫਸਲਾਂ ਫੁਸਲਾਂ ਜਿਹੀਆਂ ਬੀਜੀਆਂ ਉਹਦੀਆਂ। ਤੇ ਅੱਗੇ ਮੈਨੂੰ ਲੱਗਦਾ ਵੀ ਕਿਰਪਾ ਹੋ ਜੂਗੀ ਫੇਰ ਬਾਬਾ ਜੀ ਦੀ। ਧੁੱਪ ਧੱਪ ਜੀ ਵਿੱਚੋਂ, ਪਰ ਨਹੀਂ, ਧੁੱਪ ਵਾਲਾ ਕੋਈ ਮਾਹੌਲ ਲੱਗਦਾ ਨਹੀਂ ਇਹਨਾਂ ਵੀ, ਚਾਨਣ ਵਾਵਾ। ਲਓ ਵੀ Chitkul ਦੀਆਂ ਪਹਾੜੀਆਂ ਤੇ ਆਪਾਂ ਲਗਭਗ ਅੰਮ੍ਰਿਤਸਰ ਤੋਂ 550 ਕਿਲੋਮੀਟਰ ਆ ਗਏ ਆ। 550 ਕਿਲੋਮੀਟਰ ਦੇ ਲਗਭਗ ਜਿਹੜਾ ਹੈਗਾ Chitkul ਆ। ਲਓ ਜੀ, ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਹੋਮ ਸਟੇ, ਹਰ ਤਰ੍ਹਾਂ ਦੀ ਫੈਸਿਲਿਟੀ ਮਿਲ ਜਾਂਦੀ ਆ, ਕੈਂਪਿੰਗ ਵਗੈਰਾ। ਪਰ ਆਪਾਂ ਤਾਂ ਜ਼ਿਆਦਾ ਤੋਂ ਜ਼ਿਆਦਾ ਘੰਟਾ ਕੁ ਸਪੈਂਡ ਕਰਾਂਗੇ, ਫੇਰ ਆਪਾਂ ਨਿਕਲਣ ਦੀ ਗੱਲ ਕਰਨੀ ਆ। ਲਓ ਜੀ, ਆ ਗਿਆ ਜੀ I love vibrant village Chitkul। Chitkul ਕਹਿੰਦੇ ਆ ਇਹਨੂੰ ਸ਼ਾਇਦ, the last village, the Baspa River। ਉਹ ਥੱਲੇ ਬਸਪਾ ਰਿਵਰ ਆ ਨਾ, ਸਵਾਗਤ ਕਰਦਾ ਜੀ ਗ੍ਰਾਮ ਪੰਚਾਇਤ Chitkul ਆਪਕਾ ਹਾਰਦਿਕ ਸਵਾਗਤ ਕਰਦਾ ਹੈ। ਇਹ ਤੁਸੀਂ ਇੱਥੋਂ ਦੀਆਂ ਵਾਦੀਆਂ ਵੇਖ ਸਕਦੇ ਜੀ ਚੰਗੀ ਤਰ੍ਹਾਂ। ਅਗਰ ਇੱਥੇ ਰੁਕਣਾ ਹੋਵੇ ਤੇ ਉਹ ਥੱਲੇ ਕੈਂਪ ਵਗੈਰਾ, ਉੱਪਰ ਕੈਂਪ, ਹੋਮ ਸਟੇ, ਹਰ ਚੀਜ਼ ਹੈਗੀ ਆ। ਤੁਹਾਨੂੰ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਮਿਲ ਜੇਗੀ।
ਆ ਇੱਥੇ ਜਿੰਨੇ ਰਾਈਡਰਸ ਜਾਂ ਜਿਹੜੇ ਘੁੰਮਣ ਫਿਰਨ ਵਾਲੇ ਆਉਂਦੇ ਆ, ਉਹ ਇੱਥੇ ਆ ਕੇ ਫੋਟੋ ਫੋਟੋ ਕਰਾਉਂਦੇ ਆ ਆਪਣੀ। Chitkul Hindustan का आखिरी ਪੋਸਟ ਆਫਿਸ। ਇਸ ਸਾਈਡ ਦੇ ਉੱਤੇ ਦੁਨੀਆ ਦਾ ਆਖਰੀ, ਸੌਰੀ, ਇੰਡੀਆ ਦਾ ਆਖਰੀ ਜਿਹੜਾ ਹੈਗਾ ਜੀ ਪੋਸਟ ਆਫਿਸ ਹੈ। ਪਰ ਆਪਾਂ ਤੇ ਇਸ ਤੋਂ ਅੱਗੇ ਵੀ ਜਾ ਕੇ ਅਜੇ ਦੁਨੀਆ ਦਾ ਸਭ ਤੋਂ ਉੱਚਾ ਪੋਸਟ ਆਫਿਸ ਐਕਸਪਲੋਰ ਕਰਨਾ, ਆਪਾਂ ਤੇ ਉੱਥੇ ਵੀ ਜਾਣਾ। ਇਹ ਆਪਾਂ ਛਿਤਕੁਲ ਪਿੰਡ ਦੇ ਵਿੱਚੋਂ ਦੀ ਲੰਘ ਰਹੇ ਹਾਂ। ਬੜੇ ਸੋਹਣੇ ਪਹਾੜ, ਵਾਦੀਆਂ। ਤੇ ਆਪਾਂ ਥੋੜਾ ਜਿਹਾ ਅੱਗੇ ਜਾਵਾਂਗੇ, ਸੜਕ ਅੱਗੇ ਤੱਕ ਜਾਂਦੀ ਆ, ਦੇਖਦੇ ਆ ਕਿੱਥੋਂ ਤੱਕ ਜਾਂਦੀ ਆ। ਰਕਸ਼ਮ ਛਿਤਕੁਲ ਵਨਿਆ ਪ੍ਰਾਣੀ, ਅੱਗੇ ਨਹੀਂ ਪਤਾ। ਸਵਾਗਤਮ, ਸਵਾਗਤ ਕਰਤਾ ਜੀ ਉਹਨਾਂ ਨੇ। ਪਰ ਮੈਨੂੰ ਲੱਗਦਾ ਵੀ ਇਹ ਸੜਕ ਅੱਗੇ ਤੇ ਜਾਂਦੀ ਆ, ਪਰ ਅੱਗੇ ਬੇਸ ਕੈਂਪ ਹੀ ਆ ਆਰਮੀ ਦੇ। ਆਪਾਂ ਦੇਖਦੇ ਆ ਇੱਥੋਂ ਤੱਕ, ਜੇ ਕੋਈ ਖਾਣ ਪੀਣ ਵਾਲੀ ਜਗ੍ਹਾ ਆਈ ਤੇ ਫਿਰ ਆਪਾਂ ਰੁਕਦੇ ਹਾਂ। ਹੁਣ ਠਾਹ ਨੂੰ ਉਤਰ ਰਹੇ ਆ। ਤੁਸੀਂ ਵਾਦੀਆਂ ਵੇਖ ਸਕਦੇ ਹੋ ਯਾਰ, ਕਈ ਜਗ੍ਹਾ ਤੇ ਤੇ ਪੱਥਰ ਇਦਾਂ ਲੱਗੇ ਹੋਏ ਆ ਵੀ ਜਿੱਦਾਂ ਨਾ ਇੱਕ ਦੂਜੇ ਨੂੰ ਸਰਾਣਾ ਬਣਾ ਕੇ ਸੁੱਤੇ ਪਏ ਹੋਣ। ਬੜਾ ਦਿਲਕਸ਼ ਨਜ਼ਾਰਾ ਆ। ਆਏ ਓਏ, ਸਾਈਡ ਜੀ ਲਾ ਗਿਆ ਥੋੜੀ ਜਿਹੀ। ਲਓ ਵੀ ਦੋਸਤੋ, ਆਪਾਂ ਇੱਥੇ ਰੁਕਾਂਗੇ। ਇੱਥੇ ਇੱਕ ਜਾਪਦਾ ਵੀ "In the destination of dreams, take your memories." ਕਹਿੰਦੇ ਮੈਮਰੀਜ਼ ਆਪਣੀਆਂ ਇਕੱਠੀਆਂ ਕਰੋ। ਇਹ ਹੈਗਾ ਜੀ I love Chitkul last cafe. ਆਹ ਦਿਖਾ ਦਿਓ ਜਰਾ। ਇੱਥੇ ਖਾਣ ਪੀਣ ਨੂੰ ਤੁਹਾਨੂੰ ਜਿਹੜਾ ਹੈਗਾ ਉਹ ਮਿਲੂਗਾ ਕੁਛ ਨਾ ਕੁਛ। ਬ੍ਰੇਕਫਾਸਟ, ਲੰਚ, ਡਿਨਰ ਲਿਖਿਆ ਹੋਇਆ ਉਹਨਾਂ ਨੇ, ਛਿਤਕੁਲ ਲਾਸਟ ਕੈਫੇ। ਚਿਤਕੁਲ ਦੇ ਲਾਸਟ ਕੈਫੇ ਦੇ ਵਿੱਚ ਆਪਾਂ ਪਹੁੰਚ ਗਏ ਆ। ਸ਼ਾਂਤੀ ਆ ਬਿਲਕੁਲ। ਉਧਰ ਬਸਪਾ ਰਿਵਰ ਤੋਂ ਜਿਹੜਾ ਹੈਗਾ, ਇਧਰੋਂ ਵੀ ਪਾਣੀ ਆਉਂਦਾ, ਉਧਰੋਂ ਵੀ ਪਾਣੀ ਆਉਂਦਾ। ਇਹੋ ਅੱਗੇ ਜਾ ਕੇ ਕਰਚਮ ਡੈਮ 'ਚ ਮਿਲਦਾ। ਆਜੋ, ਤੁਰੇ ਆਓ ਬਈ, ਪੁੱਛਦੇ ਆ ਕਿ ਖਾਣ ਪੀਣ ਨੂੰ ਹੈਗਾ ਕੁਛ ਕਿੱਦਾਂ।
ਕੁਛ ਨਾ ਕੁਛ ਤਾਂ ਮਿਲੂਗਾ ਹੀ ਖਾਣ ਨੂੰ ਯਾਰ। खाने को मिलेगा? खाने को तो यही है, ब्रेड ऑमलेट वगैरह। ब्रेड नहीं है, पराठा वगैरह अजे नहीं। हाँ, अच्छा, टूरिस्ट कम हो गए हैं। हाँ, सही। हाँ, क्या मिलेगा आपने बोला? मैगी, चाय, कॉफी, ऑमलेट। तो ਚਾਹ, ਕਾਫੀ, ਆਮਲੇਟ ਤੇ ਮੈਗੀ। ਚਲੋ ਆਪਾਂ ਇਹਨਾਂ ਕੋਲ ਮੈਗੀ ਖਾ ਲੈਂਦੇ ਹਾਂ ਜਾਂ ਆਮਲੇਟ ਤੇ ਮੈਗੀ ਖਾ ਲੈਂਦੇ ਹਾਂ ਤੇ ਨਾਲ ਆਪਾਂ ਕੱਪ ਚਾਹ ਪੀਂਦੇ ਹਾਂ। ਚਲੋ ਆ ਜਾਓ।